ਪਰਮ ਸਤਿਕਾਰਯੋਗ ਸਾਧ ਸੰਗਤ, ਨੌਜਵਾਨੋ, ਵੀਰੋ, ਭੈਣੋ, ਇੱਕ ਵਾਰੀ ਸਾਰੇ ਗੁਰਫਤਿਹ ਦੀ ਸਾਂਝ ਕਰ ਲਈਏ ਜੀ। ਪਿਆਰ ਦੇ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਸਾਖੀ ਵਲੀ ਕੰਧਾਰੀ ਕੀ, ਇਹ ਮੈਂ ਸਾਂਝੀ ਕਰਨ ਲੱਗਿਆ ਹਾਂ। ਮੇਰੀ ਕਿਤਾਬ ਅਕਲੀਂ ਪਾਈਐ ਮਾਨ, ਉਹਦੇ ਵਿੱਚ ਇਹ ਸਾਖੀ ਮੈਂ ਸਾਰੇ ਵਿਸਥਾਰ ਨਾਲ ਦਿੱਤੀ ਹੋਈ ਹੈ। ਉਮੀਦ ਕਰਦੇ ਹਾਂ ਕਿ ਇਹਨਾਂ ਸਾਖੀਆਂ ਤੋਂ ਜੋ ਸਿੱਖਿਆ ਮਿਲਦੀ ਹੈ ਉਹ ਤਾਂ ਲੈਣੀ ਹੈ, ਪਰ ਸਾਨੂੰ ਗੁੰਮਰਾਹ ਵੀ ਬਹੁਤ ਕੀਤਾ ਗਿਆ ਹੈ ਇਹਨਾਂ ਸਾਖੀਆਂ ਦੇ ਰਾਹੀਂ। ਤੇ ਸਾਡਾ ਕੋਈ ਇਹੋ ਜਿਹਾ ਕੇਂਦਰੀ ਅਸਥਾਨ, ਵਿਦਵਾਨਾਂ ਦੀ ਕਮੇਟੀ ਨਹੀਂ ਹੈ ਜਿਹੜੀ ਇਹਨਾਂ ਚੀਜ਼ਾਂ ਦੇ ਵਿੱਚ ਸੁਧਾਰ ਕਰ ਸਕੇ। ਸੋ ਕਥਾਵਾਚਕ ਸਾਨੂੰ ਊਲ ਜਲੂਲ ਕਹਾਣੀਆਂ ਅਕਸਰ ਸਟੇਜਾਂ ਤੇ ਸੁਣਾਉਂਦੇ ਰਹਿੰਦੇ ਨੇ। ਆਓ ਜਰਾ ਧਿਆਨ ਦੇਣਾ ਤੇ ਆਪਣੇ ਦਿਮਾਗ ਤੋਂ ਵੀ ਕੰਮ ਲੈਣਾ। ਇਤਿਹਾਸ ਪੜ੍ਹਦਿਆਂ, ਕਥਾ ਕਹਾਣੀਆਂ ਸੁਣਦਿਆਂ ਅਜਿਹਾ ਬੇਅੰਤ ਗਿਆਨ ਪ੍ਰਾਪਤ ਹੁੰਦਾ ਹੈ ਜੋ ਕਦੀ ਉਦਾਸ ਕਰਦਾ ਹੈ, ਕਦੀ ਉਤਸ਼ਾਹ ਨਾਲ ਭਰਪੂਰ ਕਰ ਜਾਂਦਾ ਹੈ, ਕਦੀ ਖੁਸ਼ੀਆਂ ਦੇ ਫੁੱਲ ਬਖੇਰਦਾ ਹੈ, ਕਦੀ ਗਿਲਾਨੀ ਪੈਦਾ ਹੁੰਦੀ ਹੈ, ਕਦੀ ਜ਼ਾਲਮਾਂ ਦੇ ਕਾਰੇ ਪੜ੍ਹ ਕੇ ਨਫ਼ਰਤ ਉਮੜ ਪੈਂਦੀ ਹੈ, ਕਮਜ਼ੋਰਾਂ ਨਿਮਾਣਿਆਂ ਬਾਰੇ ਪੜ੍ਹ ਕੇ ਕਈ ਵਾਰੀ ਮਨ ਵਿੱਚ ਤਰਸ ਭਾਵਨਾ ਪੈਦਾ ਹੁੰਦੀ ਹੈ, ਕਈ ਵਾਰੀ ਮਨ ਢਹਿੰਦੀ ਕਲਾ ਵਿੱਚ ਚਲਾ ਜਾਂਦਾ ਹੈ, ਕਦੀ ਕੁਝ ਕਰ ਗੁਜ਼ਰਨ ਦਾ ਹੁਲਾਰਾ ਜਿਹਾ ਆ ਜਾਂਦਾ ਹੈ। ਆਮ ਮਨੁੱਖ ਅਜਿਹੇ ਮਾਨਸਿਕ ਉਤਰਾਵਾਂ ਚੜ੍ਹਾਵਾਂ ਵਿੱਚ ਜ਼ਿੰਦਗੀ ਗੁਜ਼ਾਰ ਜਾਂਦਾ ਹੈ। ਸਾਰੀ ਉਮਰ ਵਿੱਚ ਜ਼ਿਕਰ ਯੋਗ ਕੰਮ ਕੋਈ ਨਹੀਂ ਕਰ ਸਕਦਾ। ਸਮਾਜਿਕ ਵਿਕਾਸ ਦੇ ਬੇਅੰਤ ਪਹਿਲੂ ਹਨ। ਜੋ ਜੋ ਸੁੱਖ ਸਹੂਲਤਾਂ ਅਤੇ ਸੁਧਾਰ ਦੁਨੀਆ ਵਿੱਚ ਹੋਏ ਹਨ, ਇਹਨਾਂ ਦੇ ਪਿਛੋਕੜ ਵਿੱਚ ਕਿਸੇ ਵਡੇਰੀ ਸ਼ਖਸੀਅਤ ਦਾ ਵਿਸ਼ੇਸ਼ ਯੋਗਦਾਨ ਹੋਇਆ ਕਰਦਾ ਹੈ। ਜ਼ਿੰਦਗੀ ਦੇ ਬੇਅੰਤ ਪੱਖ ਹਨ। ਜਦੋਂ ਤੋਂ ਮਨੁੱਖ ਨੇ ਹੋਸ਼ ਸੰਭਾਲੀ ਹੈ, ਅਣਗਿਣਤ ਦੁੱਖਾਂ ਸੁੱਖਾਂ ਵਿੱਚੋਂ ਦੀ ਲੰਘਦੀ, ਖਤਰਨਾਕ ਹਾਲਤਾਂ ਵਿੱਚ ਨਾਲ ਸਿੱਝਦਿਆਂ ਅੱਗੇ ਵਧਿਆ ਹੈ। ਜਿਸ ਮਨੁੱਖ ਨੂੰ ਜਿਤਨੀ ਚੇਤਨਾ ਆਉਂਦੀ ਗਈ, ਉਸ ਗਿਆਨ ਮੁਤਾਬਕ ਉਹ ਸਮਾਜ ਭਲਾਈ ਦੇ ਕਾਰਜ ਕਰਦਾ ਗਿਆ। ਮਨੁੱਖਤਾ ਦਾ ਭਲਾ ਕਰਨ ਵਾਲੇ ਮਹਾਂਪੁਰਖਾਂ ਨੂੰ ਲੋਕੀ ਸਤਿਕਾਰ ਨਾਲ ਯਾਦ ਕਰਦੇ ਹਨ। ਇਨਸਾਨੀਅਤ ਵਿਰੋਧੀ ਕੰਮ ਕਰਨ ਵਾਲਿਆਂ ਨੂੰ ਤਿਰਸਕਾਰ ਦੀਆਂ ਨਜ਼ਰਾਂ ਨਾਲ ਵੇਖਦੇ ਨੇ। ਅਕਾਲ ਪੁਰਖ ਨੇ ਕਿਰਪਾ ਕਰਕੇ ਸਮਾਜ ਨੂੰ ਜਿਉਣ ਯੋਗ ਤੇ ਰਲ ਮਿਲ ਕੇ ਰਹਿਣ ਯੋਗ ਬਣਾਉਣ ਲਈ ਗੁਰੂ ਨਾਨਕ ਸਾਹਿਬ ਨੂੰ ਸੰਸਾਰ ਤੇ ਭੇਜਿਆ। ਬਚਪਨ ਤੋਂ ਹੀ ਉਹਨਾਂ ਦਾ ਸੁਭਾਅ ਨਿਵੇਕਲਾ ਸੀ। ਜੋ ਕੰਮ ਕਰਦੇ ਸਨ, ਲੋਕਾਂ ਨਾਲੋਂ ਅਲੱਗ ਢੰਗ ਨਾਲ ਸੋਚ ਕੇ ਕਰਦੇ ਸਨ। ਸਮਾਜ ਵਿੱਚ ਅਗਿਆਨਤਾ ਸੀ, ਧਰਮ ਦੇ ਨਾਂ ਤੇ ਵਹਿਮ ਭਰਮ ਸਨ, ਅੰਧੀ ਸ਼ਰਧਾ ਸੀ। ਪੁਜਾਰੀਆਂ ਵੱਲੋਂ ਲੋਕਾਂ ਨੂੰ ਕੁਰਾਹੇ ਪਾਇਆ ਜਾ ਰਿਹਾ ਸੀ। ਸਰਕਾਰਾਂ ਵੱਲੋਂ ਲੋਕਾਂ ਨੂੰ ਸਹੂਲਤ ਕੋਈ ਨਹੀਂ ਮਿਲਦੀ ਸੀ। ਸਰਕਾਰ ਵੱਲੋਂ ਜ਼ੋਰ ਜ਼ਬਰ, ਕਤਲੋ ਗਾਰਤ ਬਹੁਤ ਹੋ ਰਿਹਾ ਸੀ। ਜ਼ਿੰਮੇਵਾਰੀਆਂ ਨਿਭਾਉਣ ਦੀ ਥਾਂ ਬਹੁਤ ਸਾਰੇ ਲੋਕ ਸਾਧ, ਸੰਤ, ਜੋਗੀ ਬਣ ਕੇ ਜੰਗਲਾਂ ਪਹਾੜਾਂ ਵਿੱਚ ਜਾ ਲੁਕੇ ਸਨ।
ਬੇਸਹਾਰਾ ਲੋਕ ਫਿਰ ਵੀ ਇਹਨਾਂ ਸਾਧਾਂ ਦੀ ਪੂਜਾ ਕਰਦੇ ਸਨ, ਅੰਨ ਧਨ ਦੇ ਦਿੰਦੇ ਸਨ। ਅਜਿਹੇ ਪਖੰਡੀਆਂ ਨੂੰ ਬੁਰਾਈਆਂ ਤੋਂ ਵਰਜ ਕੇ ਸਹੀ ਜੀਵਨ ਰਾਹ ਤੇ ਲਿਆਉਣ ਲਈ ਗੁਰੂ ਨਾਨਕ ਸਾਹਿਬ ਨੇ ਲੰਮੀਆਂ ਯਾਤਰਾ ਕੀਤੀਆਂ। ਗੁਰੂ ਜੀ ਵੱਡੇ ਮੰਦਰਾਂ ਦੇ ਪੁਜਾਰੀ ਬ੍ਰਾਹਮਣਾਂ ਨੂੰ ਮਿਲੇ, ਜੰਗਲਾਂ ਵਿੱਚ ਭਟਕ ਰਹੇ ਜੋਗੀਆਂ ਨੂੰ ਮਿਲੇ, ਕਾਜ਼ੀਆਂ, ਨਵਾਬਾਂ ਤੇ ਰਾਜਿਆਂ ਨੂੰ ਮਿਲੇ। ਕਾਬਲ, ਕੰਧਾਰ, ਈਰਾਨ, ਇਰਾਕ ਤੇ ਮੱਕੇ ਤੱਕ ਜਾ ਕੇ ਗੋਸ਼ਟਾਂ ਕੀਤੀਆਂ। ਹਰ ਇੱਕ ਥਾਂ ਪਿਆਰ ਭਰੇ ਤਰੀਕੇ ਨਾਲ ਰਲ ਮਿਲ ਕੇ ਰਹਿਣ ਦਾ ਉਪਦੇਸ਼ ਦਿੱਤਾ। ਸੱਜਣ ਠੱਗ ਨੂੰ ਰਾਹ ਸਿਰ ਲਿਆਂਦਾ, ਭੂਮੀਆਂ ਚੋਰ ਨੂੰ ਗੁਰਮਤਿ ਗਾਡੀ ਰਾਹ ਵਾਲੇ ਪਾਸੇ ਮੋੜਿਆ, ਕੌਡਾ ਜਿਹਨੂੰ ਰਾਖਸ਼ ਕਹਿੰਦੇ ਸਨ ਉਹਨੂੰ ਵਧੀਕੀਆਂ ਕਰਨ ਤੋਂ ਰੋਕਿਆ। ਇਸੇ ਤਰ੍ਹਾਂ ਪਰਉਪਕਾਰ ਕਰਦੇ ਹੋਏ ਗੁਰੂ ਨਾਨਕ ਸਾਹਿਬ ਮੱਕੇ ਦੀ ਯਾਤਰਾ ਨੂੰ ਚੱਲ ਪਏ। ਇਹ ਸਮਾਂ ਅਨੁਮਾਨ ਮੁਤਾਬਕ ਸਨ 1521 ਤੋਂ 1526 ਦੇ ਵਿਚਕਾਰ ਬਣਦਾ ਹੈ। ਜਿਵੇਂ ਕਿ ਆਮ ਵੇਖਣ ਨੂੰ ਮਿਲਦਾ ਹੈ ਕਿ ਜਿਸ ਇਨਸਾਨ ਕੋਲ ਵੱਡਾ ਰੁਤਬਾ ਹੋਵੇ, ਧਨ ਦੌਲਤ ਹੋਵੇ ਜਾਂ ਵਲੀ ਪੀਰ ਸੰਤ ਦੀ ਉਪਾਧੀ ਨਾਲ ਜੁੜੀ ਹੋਈ ਹੋਵੇ, ਉਹ ਹੰਕਾਰੀ ਹੋ ਜਾਂਦਾ ਹੈ। ਆਮ ਲੋਕਾਂ ਨੂੰ ਡਰਾਉਂਦਾ ਵੀ ਹੈ, ਆਪਣੀ ਪੂਜਾ ਵੀ ਕਰਾਉਂਦਾ ਹੈ, ਪੈਸਾ ਤੇ ਅੰਨਦਾਣਾ ਵੀ ਲੋਕਾਂ ਤੋਂ ਪ੍ਰਾਪਤ ਕਰ ਲੈਂਦਾ ਹੈ। ਵਲੀ ਕੰਧਾਰੀ ਨੇ ਜਿੱਥੇ ਆਪਣਾ ਟਿਕਾਣਾ ਬਣਾਇਆ ਸੀ, ਉਹ ਰਾਵਲਪਿੰਡੀ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ। ਉੱਥੋਂ ਪਿਸ਼ਾਵਰ ਜਾਣ ਵਾਲੀ ਰੇਲਵੇ ਲਾਈਨ ਤੋਂ 46 ਕਿਲੋਮੀਟਰ ਦੇ ਫਾਸਲੇ ਤੇ ਹੈ। ਇਸ ਕਸਬੇ ਦਾ ਨਾਮ ਹਸਨ ਅਬਦਾਲ ਹੈ। ਇੱਥੋਂ ਦੇ ਰੇਲਵੇ ਸਟੇਸ਼ਨ ਤੋਂ 1 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਪੰਜਾ ਸਾਹਿਬ ਬਣਿਆ ਹੋਇਆ ਹੈ। ਇਸ ਥਾਂ ਇੱਕ ਪੱਥਰ ਟਿਕਾਇਆ ਹੋਇਆ ਹੈ। ਇਸ ਪੱਥਰ ਤੇ ਹੱਥ ਪੰਜਾ ਨਿਸ਼ਾਨ ਬਣਿਆ ਹੋਇਆ ਹੈ। ਪ੍ਰਚਲਿਤ ਰਵਾਇਤ ਅਨੁਸਾਰ ਇਹ ਗੁਰੂ ਨਾਨਕ ਸਾਹਿਬ ਦੇ ਪੰਜੇ ਦਾ ਨਿਸ਼ਾਨ ਹੈ। ਆਪਣੀ ਯਾਤਰਾ ਸਮੇਂ ਜਦੋਂ ਗੁਰੂ ਨਾਨਕ ਸਾਹਿਬ ਹਸਨ ਅਬਦਾਲ ਆਏ, ਰਾਤ ਨੂੰ ਵਿਸ਼ਰਾਮ ਕੀਤਾ। ਵਿਚਾਰ ਚਰਚਾ ਕਰਦਿਆਂ ਵਲੀ ਕੰਧਾਰੀ ਬਾਰੇ ਜਾਣਕਾਰੀ ਮਿਲੀ। ਦੱਸਿਆ ਗਿਆ ਕਿ ਵਲੀ ਕੰਧਾਰੀ ਹੈ ਤਾਂ ਫਕੀਰ, ਪਰ ਹੰਕਾਰੀ ਬੜਾ ਹੈ। ਇਥੋਂ ਦੇ ਸਾਫ਼ ਸੁਥਰੇ ਪਾਣੀ ਦੇ ਤਲਾਬ ਤੇ ਉਹ ਕਬਜ਼ਾ ਕਰੀ ਬੈਠਾ ਹੈ। ਪਿੰਡ ਦੇ ਲੋਕ ਧਾਰਮਿਕ ਫਕੀਰ ਹੋਣ ਕਰਕੇ ਉਹ ਤੋਂ ਡਰਦੇ ਨੇ। ਉਸ ਦਾ ਵਿਰੋਧ ਕਰਨ ਦੀ ਕਿਸੇ ਵਿੱਚ ਹਿੰਮਤ ਨਹੀਂ ਹੈ। ਉਹ ਆਪਣੀਆਂ ਸ਼ਰਤਾਂ ਮਨਵਾ ਕੇ ਹੀ ਪਾਣੀ ਲੈਣ ਦੀ ਇਜਾਜ਼ਤ ਦਿੰਦਾ ਹੈ। ਪ੍ਰਚਲਿਤ ਸਾਖੀ ਅਨੁਸਾਰ ਅਗਲੇ ਦਿਨ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਵਲੀ ਕੰਧਾਰੀ ਤੋਂ ਪਾਣੀ ਲੈ ਆਉਣ ਲਈ ਭੇਜ ਦਿੱਤਾ। ਪਾਣੀ ਵਾਲਾ ਤਲਾਅ ਪਹਾੜੀਆਂ ਵਿੱਚ ਕੁਝ ਉੱਚੀ ਥਾਂ ਤੇ ਸੀ, ਪਰ ਵਲੀ ਕੰਧਾਰੀ ਤਾਂ ਹੋਰ ਉੱਚੀ ਥਾਵੇਂ ਬੈਠਾ ਹੋਇਆ। ਮਰਦਾਨਾ ਜੀ ਵਿੰਗੇ ਟੇਢੇ ਰਸਤੇ ਲੰਘ ਕੇ ਵਲੀ ਕੰਧਾਰੀ ਕੋਲ ਪਹੁੰਚ ਗਏ। ਨਿਮਰਤਾ ਸਹਿਤ ਪਾਣੀ ਦਾ ਘੜਾ ਭਰ ਕੇ ਲਿਜਾਣ ਦੀ ਇਜਾਜ਼ਤ ਮੰਗੀ। ਵਲੀ ਕੰਧਾਰੀ ਨੇ ਕਠੋਰ ਬਚਨ ਬੋਲਦਿਆਂ ਮਰਦਾਨਾ ਜੀ ਨੂੰ ਖਾਲੀ ਭੇਜ ਦਿੱਤਾ।
ਕਹਾਣੀ ਮੁਤਾਬਕ ਮਰਦਾਨਾ ਜੀ ਨੂੰ ਦੋ ਤਿੰਨ ਵਾਰੀ ਨਿਰਾਸ਼ ਹੀ ਵਾਪਸ ਮੁੜਨਾ ਪਿਆ। ਅਖੀਰ ਵਿੱਚ ਗੁਰੂ ਨਾਨਕ ਸਾਹਿਬ ਉਸ ਨਾਲ ਗੱਲਬਾਤ ਕਰਨ ਲਈ ਉੱਪਰ ਪਹੁੰਚ ਗਏ। ਪਿਆਰ ਭਰੇ ਢੰਗ ਨਾਲ ਗੁਰੂ ਸਾਹਿਬ ਨੇ ਉਸ ਨੂੰ ਧਰਮੀ ਪੁਰਖ ਹੋਣ ਕਰਕੇ ਲੋਕਾਂ ਪ੍ਰਤੀ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਾਇਆ। ਲੋਕਾਂ ਦੀ ਦੀਨਤਾ, ਅਗਿਆਨਤਾ ਕਾਰਨ ਜੋ ਦੁਰਗਤ ਹੋ ਰਹੀ ਹੈ, ਉਸ ਦੇ ਸਾਹਮਣੇ ਰੱਖੀ। ਨਾਲ ਹੀ ਦੱਸਿਆ, ਧਰਮੀ ਪੁਰਖ ਤਾਂ ਦਇਆਵਾਨ ਹੋਇਆ ਕਰਦਾ ਹੈ, ਪਰਉਪਕਾਰੀ ਹੁੰਦਾ ਹੈ, ਲੋਕਾਂ ਨੂੰ ਮੁਸੀਬਤਾਂ ਵਿੱਚੋਂ ਬਚਾਉਂਦਿਆਂ ਖੁਦ ਖਤਰੇ ਝੱਲ ਲੈਂਦਾ ਹੈ, ਖੁਦ ਸਾਦਗੀ ਵਾਲੀ ਜ਼ਿੰਦਗੀ ਜਿਉਂਦਾ ਹੈ, ਲੋਕਾਂ ਵਿੱਚ ਸਦਾ ਖੁਸ਼ੀਆਂ ਵੰਡਦਾ ਹੈ। ਅਗਰ ਤੂੰ ਲੋਕਾਂ ਨੂੰ ਪਿਆਰ ਕਰਨ ਵਾਲਾ ਨਹੀਂ ਹੈ ਤਾਂ ਤੈਨੂੰ ਲੋਕੀ ਪੱਥਰ ਹੀ ਮੰਨਣਗੇ, ਭਲਾ ਇਨਸਾਨ ਨਹੀਂ ਮੰਨਣਗੇ। ਨਿਮਰਤਾ ਅਤੇ ਪਿਆਰ ਭਰੇ ਢੰਗ ਨਾਲ ਦਿੱਤੀਆਂ ਗਈਆਂ ਦਲੀਲਾਂ ਨੇ ਉਸ ਦਾ ਪੱਥਰ ਦਿਲ ਮੋਮ ਬਣਾ ਦਿੱਤਾ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਅੰਦਰ ਅੰਦਰ ਸ਼ਰਮਸਾਰ ਜਿਹਾ ਹੋ ਕੇ ਗੁਰੂ ਨਾਨਕ ਸਾਹਿਬ ਅੱਗੇ ਉਸਨੇ ਸੀਸ ਝੁਕਾ ਦਿੱਤਾ। ਕੀਤੀ ਗਲਤੀ ਲਈ ਉਸਨੇ ਮਾਫੀ ਮੰਗੀ। ਲੋਕਾਂ ਨੂੰ ਉਸ ਤਲਾਅ ਵਿੱਚੋਂ ਪਾਣੀ ਲੈਣ ਦੀ ਖੁੱਲ੍ਹੀ ਇਜਾਜ਼ਤ ਦੇ ਦਿੱਤੀ। ਇਸ ਕਾਰਨ ਜਿੱਥੇ ਵਲੀ ਕੰਧਾਰੀ ਦਾ ਲੋਕਾਂ ਨੇ ਧੰਨਵਾਦ ਕੀਤਾ, ਉੱਥੇ ਬਾਬਾ ਨਾਨਕ ਜੀ ਬਾਰੇ ਇਲਾਕੇ ਵਿੱਚ ਜੈ ਜੈਕਾਰ ਹੋ ਗਈ। ਵਲੀ ਕੰਧਾਰੀ ਦੇ ਕਠੋਰ ਸੁਭਾਅ ਤੋਂ ਦੁਖੀ ਲੋਕ ਉਸ ਨੂੰ ਪੱਥਰ ਦਿਲ ਇਨਸਾਨ ਆਖਣ ਤੇ ਮੰਨਣ ਲੱਗ ਪਏ ਸਨ। ਪੱਥਰ ਦਿਲ ਇਨਸਾਨ ਦੀ ਥਾਂ ਸਮਾਂ ਪਾ ਕੇ ਸੰਖੇਪ ਵਿੱਚ ਲੋਕ ਉਸ ਨੂੰ ਪੱਥਰ ਹੀ ਆਖਣ ਲੱਗ ਪਏ। ਇਸ ਕਠੋਰ ਪੱਥਰ ਵਲੀ ਕੰਧਾਰੀ ਨੂੰ ਗੁਰੂ ਨਾਨਕ ਨੇ ਪਿਘਲਾ ਦਿੱਤਾ, ਨਰਮ ਕਰ ਦਿੱਤਾ, ਮੋਮ ਬਣਾ ਦਿੱਤਾ। ਗੁਰੂ ਨਾਨਕ ਦਾ ਮਿਹਰ ਭਰਿਆ ਹੱਥ ਉਸ ਦੇ ਸਿਰ ਤੇ ਟਿਕ ਗਿਆ। ਗੁਰੂ ਨਾਨਕ ਦੀ ਮਹਾਨ ਸ਼ਖਸੀਅਤ ਉਸ ਦੇ ਦਿਲੋ ਦਿਮਾਗ ਵਿੱਚ ਉਤਰ ਗਈ। ਮਾਨੋ ਗੁਰੂ ਨਾਨਕ ਸਾਹਿਬ ਦਾ ਹੱਥ ਪੰਜਾ ਉਸ ਕਠੋਰ ਪੱਥਰ ਯਾਨੀ ਕਿ ਵਲੀ ਕੰਧਾਰੀ ਵਿੱਚ ਖੁੱਭ ਗਿਆ। ਇਸੇ ਦੀ ਇਤਿਹਾਸਕ ਯਾਦ ਵਿੱਚ ਬਣ ਗਿਆ ਗੁਰਦੁਆਰਾ ਪੰਜਾ ਸਾਹਿਬ। ਗੁਰਬਾਣੀ ਵਿੱਚ ਅਜਿਹੇ ਹਵਾਲੇ ਬਹੁਤ ਮਿਲ ਜਾਂਦੇ ਹਨ। ਉਸ ਪ੍ਰਸੰਗ ਵਿੱਚ ਵੀ ਸ਼ਬਦ ਅਰਥ ਨਹੀਂ ਹੋ ਸਕਣਗੇ, ਸਗੋਂ ਇਹਨਾਂ ਸ਼ਬਦਾਂ ਦੇ ਭਾਵ ਅਰਥ ਕਰਨੇ ਪੈਣਗੇ। ਪ੍ਰਮਾਣ ਵਜੋਂ, ਕੂਕਰ ਸੂਕਰ ਕਹੀਐ ਕੂੜਿਆਰਾ, ਭੌਂਕ ਮਰੈ ਭੌ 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 ਹਾਰਾ, ਤਨ ਮਨ ਝੂਠੇ ਕੂੜ ਕਮਾਵੈ, ਦੁਰਮਤ ਦਰਗਹਿ ਹਾਰਾ ਹੇ। ਹੇ ਭਾਈ, ਮੂਰਖ ਇਨਸਾਨ ਜਦੋਂ ਕੁਰਾਹੇ ਪੈ ਜਾਵੇ ਤਾਂ ਲਾਲਚ ਵਸ ਕੁੱਤੇ ਵਾਂਗ ਭੌਂਕਦਾ ਹੈ। ਜਿਵੇਂ ਕੁੱਤਾ ਵੱਢ ਖਾਣਾ ਹੋ ਜਾਂਦਾ ਹੈ, ਗੁੱਸੇਖੋਰ ਮਨੁੱਖ ਦੀ ਉਸੇ ਤਰ੍ਹਾਂ ਦੀ ਬਿਰਤੀ ਬਣ ਜਾਂਦੀ ਹੈ। ਰਿਸ਼ਵਤ ਆਦਿ ਗਲਤ ਤਰੀਕਿਆਂ ਨਾਲ ਪੈਸਾ ਇਕੱਠਾ ਕਰਨ ਵਾਲਾ ਮਨੁੱਖ ਸੂਰ ਵਰਗਾ ਹੀ ਮੰਨਿਆ ਜਾਵੇਗਾ। ਸੂਰ ਤਾਂ ਸਿੱਧੇ ਤਰੀਕੇ ਗੰਦਗੀ ਖਾਂਦਾ ਹੈ, ਚਾਲਬਾਜ਼ੀਆਂ ਨਾਲ ਧਨ ਇਕੱਠਾ ਕਰਨ ਵਾਲਾ ਸੂਰ ਹੀ ਤਾਂ ਹੈ।
ਅਜਿਹੇ ਸੂਰ ਤੇ ਕੁੱਤੇ ਮਾਨੋ ਬੋਲਦੇ ਨਹੀਂ, ਸਦਾ ਭੌਂਕਦੇ ਨੇ। ਇਹਨਾਂ ਦਾ ਤਨ ਮਨ ਪਾਪ ਕਰਨ ਲਈ ਤਿਆਰ ਰਹਿੰਦਾ ਹੈ। ਇਹ ਲੋਕ ਹਮੇਸ਼ਾ ਕੁਫਰ ਦੀ, ਕੂੜ ਦੀ ਕਮਾਈ ਖਾਂਦੇ ਹਨ। ਆਪਣੀ ਭੈੜੀ ਮੱਤ ਕਾਰਨ ਇਹ ਜੀਵਨ ਦੀ ਬਾਜੀ ਹਾਰ ਜਾਂਦੇ ਹਨ। ਹੁਣ ਇਸ ਸ਼ਬਦ ਵਿੱਚ ਖੋਟੀ ਮੱਤ ਵਾਲੇ ਮਨੁੱਖ ਨੂੰ ਹੀ ਕੁੱਤਾ, ਸੂਰ ਤੇ ਭੈੜੀ ਮੱਤ ਵਾਲਾ ਆਖ ਕੇ ਫਟਕਾਰਿਆ ਗਿਆ ਹੈ। ਖੇਹੂ ਖੇਹ ਰਲੈ ਤਨ ਛੀਜੈ, ਮਨਮੁਖ ਪਾਥਰ ਸੈਲ ਨਾ ਭੀਜੈ। ਹੇ ਭਾਈ, ਖੋਟੀ ਮੱਤ ਵਾਲਾ ਮਨੁੱਖ ਮੰਦੇ ਕੰਮ ਕਰਦਿਆਂ ਮਨੁੱਖੀ ਜੀਵਨ ਨੂੰ ਘੱਟੇ ਰੋਲ ਲੈਂਦਾ ਹੈ, ਪ੍ਰਾਪਤੀ ਕੋਈ ਨਹੀਂ ਕਰ ਸਕਦਾ। ਆਪਣੀ ਭੈੜੀ ਮੱਤ ਅਨੁਸਾਰ ਚੱਲਣ ਵਾਲਾ ਮਨੁੱਖ ਪੱਥਰ ਵਾਂਗ ਕਠੋਰ ਹੁੰਦਾ ਹੈ, ਸਮਝਾਇਆਂ ਵੀ ਨਹੀਂ ਸਮਝਦਾ। ਜਿਵੇਂ ਪਾਣੀ ਵਿੱਚ ਡੋਬਿਆਂ ਵੀ ਪੱਥਰ ਅੰਦਰੋਂ ਗਿੱਲਾ ਨਹੀਂ ਹੁੰਦਾ। ਇੱਥੇ ਮਨੁੱਖ ਨੂੰ ਹੀ ਪੱਥਰ ਆਖਿਆ ਗਿਆ ਹੈ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵਤੇ ਉਧਰੈ ਸੁਣਤੇ ਉਧਰੈ, ਬਿਨਸੈ ਪਾਪ ਘਨੇਰੇ। ਪਸੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੈ। ਨਾਨਕ ਦਾਸ ਤੇਰੀ ਸ਼ਰਨਾਈ, ਸਦਾ ਸਦਾ ਬਲਿਹਾਰੈ। ਹੇ ਕਰਤਾਰ ਜੀ, ਤੂੰ ਬਹੁਤ ਉੱਚੇ ਰੁਤਬੇ ਵਾਲਾ ਹੈ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਤੇਰੀ ਮਹਿਮਾ ਗਾਉਣ ਵਾਲੇ ਨੇਕੀ ਦੇ ਰਾਹ ਤੇ ਚੱਲ ਪੈਂਦੇ ਹਨ। ਤੇਰੀ ਵਡਿਆਈ ਸੁਣਨ ਵਾਲੇ ਬੁਰਾਈਆਂ ਤਿਆਗ ਦਿੰਦੇ ਹਨ। ਇਹ ਸਭ ਪਾਪ ਕਰਮ ਕਰਨ ਤੋਂ ਤੋਬਾ ਕਰ ਜਾਂਦੇ ਹਨ। ਤੇਰੀ ਰਹਿਮਤ ਸਦਕਾ ਪਸ਼ੂਆਂ ਵਰਗੇ ਮਨੁੱਖ ਸਿਆਣੇ ਬਣ ਜਾਂਦੇ ਨੇ। ਤੇਰੀ ਕਿਰਪਾ ਸਦਕਾ ਪ੍ਰੇਤ, ਜਿਹਨੂੰ ਕਿ ਲੋਕੀ ਮੰਨਦੇ ਨੇ, ਵਾਂਗ ਭਟਕਦੇ ਲੋਕ ਸ਼ਾਂਤ ਹੋ ਜਾਂਦੇ ਨੇ। ਤੇਰੀ ਰਹਿਮਤ ਸਦਕਾ ਮੂਰਖ ਲੋਕ ਅਕਲਮੰਦ ਬਣ ਜਾਂਦੇ ਨੇ। ਤੇਰੀ ਕਿਰਪਾ ਨਾਲ ਪੱਥਰਾਂ ਵਰਗੇ ਕਠੋਰ ਸੁਭਾਅ ਵਾਲੇ ਮਨੁੱਖ ਨਰਮ ਦਿਲ ਵਾਲੇ ਭਲੇ ਇਨਸਾਨ ਬਣ ਜਾਂਦੇ ਨੇ। ਪੱਥਰਾਂ ਵਰਗੇ ਮਨੁੱਖ ਸੰਸਾਰ ਸਾਗਰ ਤੋਂ ਸਹੀ ਸਲਾਮਤ ਪਾਰ ਲੰਘ ਜਾਂਦੇ ਹਨ। ਨਾਨਕ ਸੇਵਕ ਤੇਰੀ ਸ਼ਰਨ ਵਿੱਚ ਆਇਆ ਹੈ, ਅਸੀਂ ਸਦਾ ਤੇਰੀ ਹੀ ਮਹਿਮਾ ਕਰਦੇ ਹਾਂ, ਤੇਰੇ ਬਰਾਬਰ ਹੋਰ ਕਿਸੇ ਨੂੰ ਨਹੀਂ ਮੰਨਦੇ, ਸਾਡੇ ਤੇ ਕਿਰਪਾ ਕਰਦੇ ਰਹਿਣਾ। ਹੁਣ ਇਸ ਸ਼ਬਦ ਵਿੱਚ ਪਸ਼ੂ, ਪ੍ਰੇਤ, ਮੂਰਖ ਅਤੇ ਪੱਥਰ ਇਹ ਮਨੁੱਖ ਨੂੰ ਹੀ ਆਖਿਆ ਗਿਆ। ਗੁਰੂ ਦੀ ਮੱਤ ਰਾਹੀਂ ਅਜਿਹੇ ਭੈੜੇ ਮਨੁੱਖ ਵੀ ਚੰਗੇ ਇਨਸਾਨ ਬਣ ਜਾਂਦੇ ਨੇ। ਹੁਣ ਆਉਂਦੇ ਹਾਂ ਪੱਥਰ ਤੇ ਪੰਜਾ ਖੁੱਭਿਆ ਹੋਣ ਬਾਰੇ। ਸਾਖੀ ਮੁਤਾਬਕ ਬਲੀ ਕੰਧਾਰੀ ਨੇ ਗੁੱਸੇ ਵਿੱਚ ਆ ਕੇ ਉੱਚੇ ਪਹਾੜ ਤੋਂ ਇੱਕ ਵੱਡਾ ਭਾਰਾ ਪੱਥਰ ਗੁਰੂ ਨਾਨਕ ਸਾਹਿਬ ਵੱਲ ਰੋੜ੍ਹ ਦਿੱਤਾ। ਉਹ ਗੁਰੂ ਦਾ ਸਰੀਰਕ ਨੁਕਸਾਨ ਕਰਨਾ ਚਾਹੁੰਦਾ ਸੀ। ਤੇਜ਼ੀ ਨਾਲ ਰੁੜ੍ਹਿਆ ਆ ਰਿਹਾ ਪੱਥਰ ਬਾਬਾ ਨਾਨਕ ਨਾਲ ਟਕਰਾਉਣ ਹੀ ਵਾਲਾ ਸੀ ਕਿ ਗੁਰੂ ਜੀ ਨੇ ਆਪਣਾ ਹੱਥ ਪੰਜਾ ਲਾ ਕੇ ਪੱਥਰ ਰੋਕ ਲਿਆ। ਪੱਥਰ ਅਤੇ ਹੱਥ ਦੀ ਟੱਕਰ ਇਤਨੀ ਜ਼ੋਰਦਾਰ ਸੀ ਕਿ ਗੁਰੂ ਜੀ ਦਾ ਪੰਜਾ ਪੱਥਰ ਵਿੱਚ ਖੁੱਭ ਗਿਆ, ਜਿਸ ਦਾ ਨਿਸ਼ਾਨ ਅੱਜ ਵੀ ਹਸਨ ਅਬਦਾਲ ਵਾਲੇ ਗੁਰਦੁਆਰੇ ਵਿੱਚ ਵੇਖਿਆ ਜਾ ਸਕਦਾ ਹੈ।
ਦੁਬਾਰਾ ਸੋਚੋ ਭਾਈ, ਸੋਚੋ ਦੁਬਾਰਾ। ਜੋ ਭਾਰਾ ਪੱਥਰ ਵਲੀ ਕੰਧਾਰੀ ਨੇ ਉੱਚੇ ਥਾਂ ਤੋਂ ਰੋੜ੍ਹਿਆ ਸੀ, ਉਹ ਹੋਰ ਕਿੰਨੇ ਸਾਰੇ ਪੱਥਰਾਂ ਨਾਲ ਟਕਰਾਉਂਦਾ ਹੋਇਆ ਹੇਠਾਂ ਆਇਆ ਸੀ। ਹੈਰਾਨੀ ਦੀ ਗੱਲ ਹੈ ਕਿ ਉਹ ਮਜ਼ਬੂਤ ਪੱਥਰ ਦੂਰ ਤੱਕ ਰੁੜ੍ਹਦਾ ਟਕਰਾਉਂਦਾ ਰਿਹਾ। ਉਸ 'ਤੇ ਹੋਰ ਕਿਸੇ ਪੱਥਰ ਦੇ ਨਾਲ ਟਕਰਾਉਣ ਦਾ ਕੋਈ ਨਿਸ਼ਾਨ ਨਹੀਂ ਪਿਆ। ਇਸ ਦਾ ਮਤਲਬ ਕਿ ਉਹ ਪੱਥਰ ਬਹੁਤ ਸਖਤ ਜਾਂ ਮਜ਼ਬੂਤ ਸੀ। ਪਰ ਜਦੋਂ ਗੁਰੂ ਨਾਨਕ ਸਾਹਿਬ ਨੇ ਆਪਣਾ ਪੰਜਾ ਉਸ ਦੇ ਨਾਲ ਛੂਹ ਦਿੱਤਾ, ਤਦੋਂ ਹੱਥ ਪੰਜੇ ਦਾ ਨਿਸ਼ਾਨ ਪੱਥਰ ਦੇ ਅੰਦਰ ਤੱਕ ਖੁੱਭ ਗਿਆ। ਜੇ ਪੱਥਰ ਹੱਥ ਖੁੱਭਣ ਯੋਗ ਪੋਲਾ ਸੀ, ਤਾਂ ਉਹ ਪੱਥਰ ਹੀ ਨਹੀਂ ਸੀ, ਮਿੱਟੀ ਦੀ ਢੇਲੀ ਹੋਵੇਗੀ। ਇਤਨਾ ਪੋਲਾ ਹੱਥ ਪੰਜਾ ਖੁੱਭ ਜਾਣ ਵਾਲਾ ਪੱਥਰ ਹੇਠਾਂ ਸਬੂਤਾ ਕਿਵੇਂ ਆ ਗਿਆ? ਸੋਚ ਕੇ ਵੇਖੋ, ਕੀ ਇਹ ਸੰਭਵ ਹੈ? ਇਸੇ ਤਰ੍ਹਾਂ ਇੱਕ ਵੱਡਾ ਪੱਥਰ ਲੇਹ ਵਿੱਚ ਵੀ ਮੌਜੂਦ ਹੈ, ਜਿਸ ਨੂੰ ਲੇਹ ਲਦਾਖ ਆਖਿਆ ਜਾਂਦਾ ਹੈ। ਉਸ ਵਿੱਚ ਵੇਖਿਆ ਜਾ ਸਕਦਾ ਹੈ। ਕਹਾਣੀ ਮੁਤਾਬਕ ਉੱਥੇ ਇੱਕ ਪ੍ਰੇਤ ਰਹਿੰਦਾ ਸੀ। ਲੋਕ ਬੜੇ ਦੁਖੀ ਸਨ। ਲੋਕਾਂ ਦੀ ਬੇਨਤੀ ਮੰਨ ਕੇ ਗੁਰੂ ਨਾਨਕ ਸਾਹਿਬ ਨੂੰ ਪ੍ਰੇਤ ਨੂੰ ਸਮਝਾਉਣ ਚੱਲ ਪਏ। ਇੱਕ ਥਾਂ ਤੇ ਬਾਬਾ ਜੀ ਬੈਠੇ ਸਨ। ਉਸ ਪ੍ਰੇਤ ਨੇ ਬਹੁਤ ਵੱਡਾ ਪੱਥਰ ਗੁਰੂ ਨਾਨਕ ਸਾਹਿਬ ਜੀ ਵੱਲ ਮਾਰਨ ਦੀ ਨੀਅਤ ਨਾਲ ਰੋੜ੍ਹ ਦਿੱਤਾ। ਉਹ ਪੱਥਰ ਬਾਬਾ ਜੀ ਦੀ ਪਿੱਠ ਨਾਲ ਜ਼ੋਰ ਦੇਣੇ ਟਕਰਾਇਆ। ਪੱਥਰ ਵਿੱਚ ਗੁਰੂ ਨਾਨਕ ਸਾਹਿਬ ਦੇ ਸਰੀਰ ਦੀ ਮੋਢਿਆਂ ਵਾਲੇ ਪਾਸੇ ਤੋਂ ਪੂਰੀ ਛਾਪ ਲੱਗ ਗਈ। ਗੁਰੂ ਜੀ ਸਹੀ ਸਲਾਮਤ ਰਹੇ ਤੇ ਪੱਥਰ ਮੋਮ ਬਣ ਗਿਆ। ਪੰਜੇ ਵਾਂਗ ਵਾਲੀ ਗੱਲ ਇੱਥੇ ਹੋ ਗਈ। ਇੱਥੇ ਪਿੱਠ ਦਾ ਛਾਪਾ ਲੱਗ ਗਿਆ। ਸਮਾਂ ਪਾ ਕੇ ਸੁੰਦਰ ਗੁਰਦੁਆਰਾ ਬਣ ਗਿਆ। ਨਾਂ ਰੱਖ ਲਿਆ ਗੁਰਦੁਆਰਾ ਪੱਥਰ ਸਾਹਿਬ। ਇਹ ਗੁਰਦੁਆਰਾ ਫੌਜੀਆਂ ਦੇ ਪ੍ਰਬੰਧ ਵਿੱਚ ਚੱਲ ਰਿਹਾ ਹੈ। ਹੋਰ ਵੇਖੋ, ਗੁਰੂ ਨਾਨਕ ਸਾਹਿਬ ਪਹਾੜਾਂ ਵਿੱਚੋਂ ਦੀ ਯਾਤਰਾ ਕਰ ਰਹੇ ਸਨ। ਕਹਾਣੀ ਮੁਤਾਬਕ ਮਰਦਾਨਾ ਜੀ ਨੂੰ ਬਹੁਤ ਭੁੱਖ ਲੱਗੀ। ਲੋੜ ਦੱਸਣ ਤੇ ਗੁਰੂ ਨਾਨਕ ਸਾਹਿਬ ਨੇ ਆਖਿਆ ਕਿ ਆਹ ਰੀਠੇ ਖਾ ਲੈ, ਜਿੰਨੇ ਮਰਜ਼ੀ ਖਾ ਲਵੀਂ, ਪਰ ਨਾਲ ਨਾ ਬੰਨ੍ਹੀਂ। ਅਖੇ ਮਰਦਾਨਾ ਜੀ ਨੇ ਰੁੱਖ ਨਾਲੋਂ ਰੀਠੇ ਤੋੜ ਕੇ ਖਾਧੇ ਤਾਂ ਸਵਾਦ ਵਿੱਚ ਅਤਿਅੰਤ ਮਿੱਠੇ ਸਨ। ਖਾ ਚੁੱਕਣ ਤੋਂ ਬਾਅਦ ਮਰਦਾਨੇ ਸੋਚਿਆ ਕਿ ਅੱਗੇ ਪਤਾ ਨਹੀਂ ਕਿਤੇ ਰੋਟੀ ਮਿਲੇਗੀ ਜਾਂ ਨਹੀਂ ਮਿਲੇਗੀ, ਹੁਣ ਹੋਰ ਰੀਠੇ ਵੀ ਨਾਲ ਬੰਨ੍ਹ ਲਵਾਂ। ਨਾਲ ਰੱਖੇ ਰੀਠੇ ਜਦੋਂ ਮਰਦਾਨੇ ਨੇ ਅੱਗੇ ਜਾ ਕੇ ਖਾਧੇ ਤਾਂ ਉਹ ਕੌੜੇ ਨਿਕਲੇ। ਉੱਤਰਾਖੰਡ ਸੂਬੇ ਵਿੱਚ ਬਹੁਤ ਵੱਡਾ ਗੁਰਦੁਆਰਾ ਬਣ ਕੇ ਤਿਆਰ ਹੋ ਗਿਆ। ਨਾਮ ਰੱਖਿਆ ਕੀ? ਗੁਰਦੁਆਰਾ ਰੀਠਾ ਸਾਹਿਬ। ਉਸ ਗੁਰਦੁਆਰੇ ਵਿੱਚ ਰੀਠਿਆਂ ਦਾ ਪ੍ਰਸ਼ਾਦ ਦਿੱਤਾ ਜਾਂਦਾ ਹੈ। ਮੈਂ ਖੁਦ ਉੱਥੇ ਜਾ ਕੇ ਪਰਖ ਪੜਚੋਲ ਕਰ ਆਇਆ ਹਾਂ। ਅਸਲ ਵਿੱਚ ਰੁੱਖਾਂ ਦੀਆਂ ਬਹੁਤ ਕਿਸਮਾਂ ਹੋ ਸਕਦੀਆਂ ਹਨ। ਅੰਬ, ਜਾਮਣ, ਸੇਬ ਆਦਿ ਕਈ ਰੰਗਾਂ ਦੇ, ਕਈ ਸੁਆਦਾਂ ਵਾਲੇ ਹੁੰਦੇ ਹਨ। ਇਸੇ ਤਰ੍ਹਾਂ ਰੀਠੇ ਵੱਧ ਕੌੜੇ ਜਾਂ ਘੱਟ ਕੌੜੇ ਹੋਣੇ ਵੀ ਸੁਭਾਵਿਕ ਹਨ। ਪਰ ਮੌਜੂਦਾ ਸਮੇਂ ਵਿੱਚ ਗੁਰਦੁਆਰੇ ਦੇ ਪ੍ਰਬੰਧਕਾਂ ਵੱਲੋਂ ਜੋ ਰੀਠੇ ਪ੍ਰਸ਼ਾਦ ਰੂਪ ਵਿੱਚ ਦਿੱਤੇ ਜਾਂਦੇ ਹਨ, ਉਹ ਵੱਧ ਮਿੱਠੇ ਹਨ।
ਰੀਠਾ ਸਾਹਿਬ ਗੁਰਦੁਆਰੇ ਦੇ ਘੇਰੇ ਤੋਂ ਬਾਹਰ ਜਾ ਕੇ ਰੀਠੇ ਰੁੱਖਾਂ ਤੋਂ ਫਲ ਤੋੜ ਕੇ ਸਵਾਦ ਚੱਖੀਏ ਤਾਂ ਕੌੜੇ ਹਨ। ਇੱਥੇ ਤਾਂ ਮਸਲਾ ਹੀ ਹੋਰ ਹੈ। ਗੁਰਦੁਆਰੇ ਦੇ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਤੋਂ ਗੁਰਦੁਆਰਾ ਕਮੇਟੀ ਵਾਲੇ ਰੀਠੇ ਮੁੱਲ ਲੈਂਦੇ ਹਨ। ਸ਼ਰਤ ਇਹ ਹੈ ਕਿ ਰੀਠਿਆਂ ਨੂੰ ਕੜਾਹੇ ਵਿੱਚ ਪਾਇਆ ਜਾਵੇ, ਲੋੜ ਅਨੁਸਾਰ ਗੁੜ ਅਤੇ ਪਾਣੀ ਪਾ ਕੇ ਉਬਾਲਾ ਦਿੱਤਾ ਜਾਵੇ। ਇਉਂ ਰੀਠਿਆਂ ਵਿੱਚ ਗੁੜ ਦੀ ਮਿਠਾਸ ਥੋੜ੍ਹੀ ਥੋੜ੍ਹੀ ਦਾਖਲ ਹੋ ਜਾਂਦੀ ਹੈ। ਠੰਡੇ ਕਰਕੇ ਤੋਲ ਕੇ ਮਿੱਥੇ ਭਾਅ 'ਤੇ ਉਹ ਗੁਰਦੁਆਰੇ ਵਿੱਚ ਆ ਜਾਂਦੇ ਨੇ। ਉਸ ਤੋਂ ਮਗਰੋਂ ਫਿਰ ਪ੍ਰਸ਼ਾਦ ਬਣ ਕੇ ਲੋਕਾਂ ਦੇ ਰੋਗ ਸੋਗ ਦੂਰ ਕਰਦੇ ਨੇ। ਗੁਰੂ ਦੇ ਨਾਮ 'ਤੇ ਲੋਕੀ ਮੋਟੀਆਂ ਰਕਮਾਂ ਅਰਪਣ ਕਰਕੇ ਜਨਮ ਸਫਲਾ ਕਰਦੇ ਨੇ। ਬੇਅੰਤ ਗੁਰਦੁਆਰੇ ਇਸੇ ਤਰ੍ਹਾਂ ਅੰਧ ਵਿਸ਼ਵਾਸ ਦੀ ਬਦੌਲਤ ਖੂਬ ਚੱਲ ਰਹੇ ਨੇ। ਹਸਨ ਅਬਦਾਲ ਇਤਿਹਾਸਕ ਪਛਾਣ ਵਾਲਾ ਸ਼ਹਿਰ ਹੈ। ਇਸ ਰਸਤੇ ਔਰੰਗਜ਼ੇਬ ਕਈ ਵਾਰੀ ਲੰਘਿਆ ਸੀ। ਇਸੇ ਰਾਹ ਪਹਿਲਾਂ ਅਕਬਰ, ਜਹਾਂਗੀਰ, ਸ਼ਾਹਜਹਾਨ ਬਾਦਸ਼ਾਹ ਲੰਘਦੇ ਰਹੇ ਹਨ, ਕਿਉਂਕਿ ਲਾਹੌਰ ਤੋਂ ਪਿਸ਼ਾਵਰ ਜਾਣ ਵਾਲੀ ਮੁੱਖ ਸੜਕ 'ਤੇ ਪੈਂਦਾ ਹੈ। ਸਿੱਖ ਸਾਹਿਤ ਅਨੁਸਾਰ ਇੱਥੇ ਪਹਾੜੀ ਉੱਤੇ ਹਸਨ ਅਬਦਾਲ ਨਾਂ ਦਾ ਪੀਰ ਰਹਿੰਦਾ ਸੀ। ਇਹ ਪੀਰ ਖੁਰਾਸਾਨ ਦੇ ਇਲਾਕੇ ਵਿੱਚੋਂ ਮਿਰਜ਼ਾ ਸ਼ਾਹ ਰੁਖ ਨਾਲ ਹਿੰਦੁਸਤਾਨ ਆਇਆ ਸੀ। ਇਸ ਪੀਰ ਨੂੰ ਆਮ ਲੋਕੀ ਵਲੀ ਕਹਿੰਦੇ ਸਨ। ਸਮਾਂ ਪਾ ਕੇ ਇਸ ਵਲੀ ਪੀਰ ਨੂੰ ਲੋਕੀ ਵਲੀ ਕੰਧਾਰੀ ਕਹਿਣ ਲੱਗ ਪਏ, ਕਿਉਂਕਿ ਆਪਣੇ ਅੰਤਲੇ ਸਮੇਂ ਵਿੱਚ ਇਹ ਕੰਧਾਰ ਚਲਾ ਗਿਆ ਸੀ। ਉੱਥੇ ਹੀ ਇਸ ਦੀ ਮੌਤ ਹੋਈ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਇੱਥੇ ਪਹਿਲੀ ਵਾਰੀ ਗੁਰਦੁਆਰਾ ਬਣਾਇਆ ਗਿਆ ਸੀ। ਜਦੋਂ ਸਿੱਖ ਫੌਜ ਇੱਥੇ ਕਾਬਜ਼ ਹੋਈ ਤਾਂ ਜੰਗ ਵਿੱਚ ਬਹੁਤ ਸਾਰੇ ਲੜਾਕੇ ਗੱਭਰੂ ਮਾਰੇ ਗਏ, ਬਹੁਤ ਸਾਰੇ ਘਰ-ਬਾਰ ਛੱਡ ਕੇ ਦੌੜ ਗਏ। ਪਿੱਛੇ ਰਹਿ ਗਏ ਬਿਮਾਰ, ਕਮਜ਼ੋਰ, ਬਿਰਧ ਜਨਾਨੀਆਂ ਤੇ ਬੱਚੇ। ਇਹ ਲੋਕ ਉਸ ਪਹਾੜੀ ਲਾਗੇ ਪੱਥਰਾਂ ਤੋਂ ਡਰੇ ਹੋਏ ਬੈਠੇ ਸਨ। ਸਿੱਖ ਫੌਜ ਦੇ ਕਮਾਂਡਰ ਨੇ ਪੁੱਛਿਆ, ਤੁਸੀਂ ਕੌਣ ਹੋ? ਇੱਥੇ ਕਿਉਂ ਬੈਠੇ ਹੋ? ਉਸ ਵਕਤ ਇੱਕ ਬਜ਼ੁਰਗ ਨੇ ਹੱਥ ਜੋੜ ਕੇ ਬੇਨਤੀ ਕੀਤੀ, ਅਸੀਂ ਮੁਸਲਮਾਨ ਹਾਂ। ਇਸ ਧਰਤੀ ਤੇ ਬਾਬਾ ਨਾਨਕ ਸਾਹਿਬ ਦੇ ਚਰਨ ਪਏ ਸਨ। ਇਸ ਪਹਾੜੀ ਤੇ ਹਰ ਪੱਥਰ ਨਾਲ ਬਾਬਾ ਜੀ ਦੀ ਯਾਦ ਜੁੜੀ ਹੋਈ ਹੈ। ਉਹਨਾਂ ਦੀ ਛੋਹ ਪ੍ਰਾਪਤ ਕਰਕੇ ਇੱਥੇ ਤਾਂ ਪੱਥਰ ਵੀ ਮੋਮ ਹੋ ਗਏ ਸਨ। ਅਸੀਂ ਬਾਬਾ ਨਾਨਕ ਦੇ ਚਰਨਾਂ ਦਾ ਆਸਰਾ ਤੱਕਿਆ ਹੈ। ਤੁਸੀਂ ਬਾਬਾ ਜੀ ਦੇ ਸਿੱਖ ਹੋ, ਤੁਹਾਡੇ ਦਿਲ ਪੱਥਰ ਨਹੀਂ ਹੋਣਗੇ, ਸਾਡੇ ਵਰਗਿਆਂ ਤੇ ਕਹਿਰ ਨਹੀਂ ਢਾਓਗੇ। ਉਮੀਦ ਹੈ ਤੁਸੀਂ ਮੋਮ ਦਿਲ ਹੋ ਕੇ ਸਾਨੂੰ ਬਖਸ਼ ਦਿਓਗੇ। ਸਿੱਖਾਂ ਦੇ ਮੁਖੀ ਨੇ ਅੱਗੇ ਵਧ ਕੇ ਉਸ ਬਜ਼ੁਰਗ ਦੇ ਚਰਨ ਛੂਹੇ, ਨਾਲ ਹੀ ਸਾਰਿਆਂ ਦੇ ਲੰਗਰ ਦਾ ਪ੍ਰਬੰਧ ਕੀਤਾ। ਉਹਨਾਂ ਨੂੰ ਤੁਰੰਤ ਆਖ ਦਿੱਤਾ, ਜਿੱਥੇ ਤੁਹਾਡਾ ਦਿਲ ਕਰੇ ਤੁਸੀਂ ਰਹਿ ਸਕਦੇ ਹੋ, ਅਸੀਂ ਹਮੇਸ਼ਾ ਤੁਹਾਡੀ ਰਾਖੀ ਕਰਾਂਗੇ। ਤੁਸੀਂ ਬਾਬਾ ਨਾਨਕ ਜੀ ਦੀ ਸ਼ਰਨ ਵਿੱਚ ਆਏ ਹੋ, ਬਾਬਾ ਜੀ ਦੇ ਸੇਵਕ ਤੁਹਾਡੇ ਭਰਾ ਬਣ ਕੇ ਵਿਹਾਰ ਕਰਨਗੇ। ਵਲੀ ਕੰਧਾਰੀ ਤਾਂ ਮੋਮ ਦਿਲ ਹੋਇਆ ਹੀ ਸੀ, ਸਲੀਕੇ ਨਾਲ ਆਖੇ ਗਏ ਬਚਨਾਂ ਰਾਹੀਂ ਸਿੱਖ ਫੌਜੀਆਂ ਦਾ ਦਿਲ ਪੰਘਰ ਗਿਆ। ਹਸਨ ਅਬਦਾਲ ਵਿੱਚ ਹਰ ਇੱਕ ਇਨਸਾਨ ਦੀ ਜ਼ੁਬਾਨ ਤੇ ਇਹ ਘਟਨਾ ਮੁਹਾਵਰਾ ਬਣ ਕੇ ਬੋਲਣ ਲੱਗ ਪਈ, ਬਾਬਾ ਜੀ ਦਾ ਪੰਜਾ ਪਹਾੜ ਨੂੰ ਥੰਮ ਦਿੰਦਾ ਹੈ, ਬਾਬਾ ਜੀ ਤਾਂ ਪੱਥਰਾਂ ਨੂੰ ਪਿਘਲਾ ਦਿੰਦੇ ਹਨ, ਪੱਥਰ ਮੋਮ ਬਣ ਜਾਂਦੇ ਹਨ, ਬਾਬਾ ਜੀ ਹੱਥ ਦੇ ਕੇ ਰੱਖ ਲੈਂਦੇ ਹਨ। ਪਰ ਉਪਕਾਰੀ ਬਾਬਾ ਜੀ ਸਾਨੂੰ ਸਾਰਿਆਂ ਨੂੰ ਹੀ ਪੱਥਰਾਂ ਤੋਂ ਮਨੁੱਖ ਬਣਾਉਣਾ ਲੋੜਦੇ ਸਨ, ਪਰ ਅਸੀਂ ਅੱਜ ਤੱਕ ਵੀ ਬਹੁਗਿਣਤੀ ਲੋਕ ਪੱਥਰ ਹੀ ਬਣੇ ਹੋਏ ਹਾਂ। ਪੜ੍ਹੋ, ਹਮ ਨੀਚ ਸੇ ਉੱਤਮ ਭਏ ਹਰ ਕੀ ਸ਼ਰਣਾਈ, ਪਾਥਰ ਡੁੱਬਦਾ ਕਾਢ ਲਿਆ ਸਾਚੀ ਵਡਿਆਈ। ਬਿਖ ਸੇ ਅੰਮ੍ਰਿਤ ਭਏ ਗੁਰਮਤਿ ਬੁੱਧ ਪਾਈ, ਅੱਕੋਂ ਪਰਮਲ ਭਏ ਅੰਤਰ ਵਾਸਨਾ ਬਸਾਈ। ਹੇ ਭਾਈ, ਅਸੀਂ ਆਮ ਲੋਕ ਅਤਿਅੰਤ ਪਛੜੇ ਹੋਏ ਬੁੱਧੀਹੀਣ ਲੋਕ ਹਾਂ। ਤੁਹਾਡੇ ਉਪਦੇਸ਼ ਸਦਕਾ ਗਿਆਨਵਾਨ ਤੇ ਸਤਿਕਾਰਤ ਮਨੁੱਖ ਬਣ ਗਏ ਹਾਂ, ਕਿਉਂਕਿ ਅਸੀਂ ਬਾਕੀ ਪੂਜਾ ਮਾਨਤਾ ਤਿਆਗ ਕੇ ਗੁਰੂ ਤੋਂ ਮੱਤ ਲੈ ਕੇ ਨਿਰੰਕਾਰ ਦੀ ਸ਼ਰਨ ਵਿੱਚ ਆਏ ਹਾਂ। ਅਸੀਂ ਤਾਂ ਪੱਥਰ ਵਰਗੇ ਕਠੋਰ ਸੁਭਾਅ ਵਾਲੇ ਸਾਂ, ਵਿਕਾਰਾਂ ਦੇ ਸਮੁੰਦਰ ਵਿੱਚ ਡੁੱਬ ਰਹੇ ਸਾਂ। ਤੁਸੀਂ ਰਹਿਮਤ ਕਰਕੇ ਸਾਨੂੰ ਡੁੱਬਦਿਆਂ ਨੂੰ ਬਾਹਰ ਕੱਢ ਕੇ ਬਚਾ ਲਿਆ। ਅਸੀਂ ਤਾਂ ਗੁੱਸੇਖੋਰ ਮੰਦੇ ਵਿਚਾਰਾਂ ਨਾਲ ਬਰਬਾਦ ਹੋ ਚੁੱਕੇ ਸਾਂ। ਤੁਸੀਂ ਸਿਆਣੇ, ਹਿੰਮਤੀ, ਪਰਉਪਕਾਰੀ, ਭਲੇ ਇਨਸਾਨ ਬਣਾ ਦਿੱਤਾ ਹੈ। ਤੁਹਾਡੀ ਉੱਚੀ ਸੁੱਚੀ ਗੁਰਮਤਿ ਵਿੱਦਿਆ ਨੇ ਸਾਡਾ ਜੀਵਨ ਅੰਮ੍ਰਿਤਮਈ ਬਣਾ ਦਿੱਤਾ ਹੈ। ਅਸੀਂ ਤਾਂ ਅੱਕ ਵਾਂਗ ਕੁੜੱਤਣ ਨਾਲ ਭਰੇ ਹੋਏ ਸਾਂ, ਔਗੁਣਾਂ ਨਾਲ ਲਬਰੇਜ਼ ਸਾਂ। ਤੁਹਾਡੀ ਦਿੱਤੀ ਵਿੱਦਿਆ ਸਦਕਾ ਅੱਕ ਤੋਂ ਬਦਲ ਕੇ ਅਸੀਂ ਚੰਦਨ ਬਣ ਗਏ ਹਾਂ। ਹੁਣ ਇਹ ਗੁਣਾਂ ਦੀ ਮਹਿਕ ਸਾਰੇ ਬੰਨੇ ਵੰਡਦੇ ਰਹੇ ਹਾਂ। ਤੇ ਗੁਰੂ ਸਾਹਿਬ ਨੇ ਜੋ ਕੀਤਾ ਉਹਨੂੰ ਤਾਂ ਆਪਾਂ ਭੁੱਲ ਗਏ, ਪਰ ਝੂਠੀਆਂ ਸਾਖੀਆਂ ਦੇ ਮਗਰ ਆਪਾਂ ਬਹੁਤ ਲੱਗ ਗਏ। ਜਿਵੇਂ ਕਿਸੇ ਨੇ ਸਾਖੀ ਸੁਣਾ ਦਿੱਤੀ, ਉਸੇ ਤਰ੍ਹਾਂ ਉਹਨੂੰ ਆਪਾਂ ਮੰਨ ਲਿਆ। 14 ਅਕਤੂਬਰ 1932 ਨੂੰ ਇੱਥੇ ਨਵੇਂ ਸਰੋਵਰ ਅਤੇ ਗੁਰੂ ਦਰਬਾਰ ਦਾ ਨੀਂਹ ਪੱਥਰ ਰੱਖਿਆ ਗਿਆ। ਸੰਗਤਾਂ ਦੇ ਸਹਿਯੋਗ ਨਾਲ ਇੱਕ ਵਧੀਆ ਇਮਾਰਤ ਅਤੇ ਸਰੋਵਰ ਬਣ ਕੇ ਤਿਆਰ ਹੋ ਗਿਆ। ਇਸ ਗੁਰੂ ਧਾਮ ਵਿੱਚ ਹਰ ਸਾਲ ਵਿਸਾਖੀ ਵਾਲੇ ਦਿਨ ਜੋੜ ਮੇਲਾ ਹੁੰਦਾ ਹੈ। ਦੂਰੋਂ ਦੂਰੋਂ ਸੰਗਤਾਂ ਆ ਕੇ ਹਾਜ਼ਰੀਆਂ ਭਰਦੀਆਂ ਹਨ। ਸੰਨ 1947 ਦੀ ਵੰਡ ਸਮੇਂ ਇਹ ਗੁਰਦੁਆਰਾ ਪਾਕਿਸਤਾਨ ਵਿੱਚ ਰਹਿ ਗਿਆ। ਸਰਕਾਰਾਂ ਵੱਲੋਂ ਮਨਜ਼ੂਰੀ ਮਿਲਣ ਤੇ ਸਿੱਖ ਸੰਗਤਾਂ ਅਜੇ ਵੀ ਉੱਧਰ ਦਰਸ਼ਨ ਕਰਨ ਲਈ ਜਾਂਦੀਆਂ ਹਨ, ਪਰ ਦੂਜੇ ਦੇਸ਼ ਵਿੱਚ ਜਾਣਾ, ਉੱਧਰ ਪੁਲਿਸ ਦੀ ਨਿਗਰਾਨੀ ਵਿੱਚ ਰਹਿਣਾ, ਖੁੱਲ੍ਹੇ ਘੁੰਮਣ ਫਿਰਨ ਤੇ ਰੋਕਾਂ ਲਾਉਣੀਆਂ, ਇਸ ਤਰ੍ਹਾਂ ਯਾਤਰੂਆਂ ਦਾ ਉਤਸ਼ਾਹ ਘਟ ਜਾਂਦਾ ਹੈ। ਤੋ ਇਹੋ ਜਿਹਾ ਬਹੁਤ ਕੁਝ ਹੈ।
ਜਿਹੜਾ ਕਿ ਗੁਰੂ ਨਾਨਕ ਸਾਹਿਬ ਦੇ ਨਾਲ ਬਾਅਦ ਦੇ ਵਿੱਚ ਜੋੜ ਦਿੱਤਾ ਗਿਆ ਹੈ। ਤੇ ਸਾਨੂੰ ਤਾਂ ਇਹੋ ਹੀ ਕਹਿਣਾ ਚਾਹੀਦਾ ਹੈ ਕਿ ਗੁਰਬਾਣੀ ਦੇ ਅਰਥ ਵਿਦਵਾਨਾਂ ਦੀਆਂ ਕਮੇਟੀਆਂ ਬਣਾ ਕੇ ਨਵੇਂ ਸਿਰੇ ਤੋਂ ਕਰਨੇ ਬਣਦੇ ਹਨ। ਭਾਈ ਗੁਰਦਾਸ ਦੀਆਂ ਵਾਰਾਂ ਤੇ ਕਵਿਤਾਂ ਦੇ ਅਰਥ ਨਵੇਂ ਸਿਰੋਂ ਕਰਨੇ ਜ਼ਰੂਰੀ ਹਨ। ਇਤਿਹਾਸ ਸੋਧ ਕੇ ਲਿਖਿਆ ਜਾਣਾ ਚਾਹੀਦਾ ਹੈ। ਅਫਸੋਸ ਕਿ ਗੁਰਦੁਆਰਾ ਕਮੇਟੀਆਂ ਨੇ ਇਹ ਕਾਰਜ ਨਹੀਂ ਕੀਤੇ, ਨਾ ਕਰਾਏ। ਸਾਖੀ ਤਾਂ ਇਉਂ ਪੇਸ਼ ਕਰਨੀ ਬਣਦੀ ਸੀ। ਆਪਣੀ ਪ੍ਰਚਾਰ ਫੇਰੀ ਸਮੇਂ ਗੁਰੂ ਨਾਨਕ ਸਾਹਿਬ ਹਸਨ ਅਬਦਾਲ ਆਏ। ਵਲੀ ਕੰਧਾਰੀ ਦੀ ਕਠੋਰਤਾ ਬਾਰੇ ਉਹ ਬਹੁਤ ਕੁਝ ਸੁਣ ਚੁੱਕੇ ਸਨ। ਹਸਨ ਅਬਦਾਲ ਦੇ ਲੋਕਾਂ ਤੋਂ ਹੋਰ ਕਈ ਕੁਝ ਸੁਣਿਆ। ਪਹਾੜਾਂ ਵਿੱਚ ਖੂਹ ਨਹੀਂ ਪੁੱਟੇ ਜਾ ਸਕਦੇ। ਬਰਸਾਤ ਦਾ ਪਾਣੀ ਤਲਾਵਾਂ ਵਿੱਚ ਇਕੱਠਾ ਕਰਕੇ ਸੰਕੋਚ ਨਾਲ ਵਰਤਿਆ ਜਾਂਦਾ ਹੈ। ਇੱਥੇ ਪਹਾੜੀ ਝਰਨਿਆਂ ਵਿੱਚੋਂ ਨਿਕਲ ਰਿਹਾ ਥੋੜ੍ਹਾ ਥੋੜ੍ਹਾ ਪਾਣੀ ਉੱਚੀ ਥਾਂ ਤੇ ਬੰਨ੍ਹ ਮਾਰ ਕੇ ਰੋਕਿਆ ਗਿਆ ਸੀ। ਇਸ ਨਿਰਮਲ ਜਲ ਨੂੰ ਸਾਰੇ ਪਿੰਡ ਵਾਸੀ ਸੰਕੋਚ ਨਾਲ ਵਰਤਦੇ ਸਨ। ਸਮਾਂ ਪਾ ਕੇ ਧਰਮੀ ਲਿਬਾਸ ਵਿੱਚ ਸਜੇ ਵਲੀ ਕੰਧਾਰੀ ਨਾਮੀ ਬੰਦੇ ਨੇ ਇਸ ਤੇ ਕਬਜ਼ਾ ਕਰ ਲਿਆ। ਆਪਣੀਆਂ ਸ਼ਰਤਾਂ ਮਨਵਾ ਕੇ ਜਲੀਲ ਕਰਕੇ ਸਭ ਨੂੰ ਪਾਣੀ ਦਿੰਦਾ ਸੀ। ਜਦੋਂ ਗੁਰੂ ਨਾਨਕ ਸਾਹਿਬ ਨੇ ਇਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹ ਗੁੱਸੇ ਵਿੱਚ ਆ ਗਿਆ। ਗੁਰੂ ਸਾਹਿਬ ਵਿਰੁੱਧ ਮੰਦੇ ਬਚਨ ਬੋਲੇ। ਉਸ ਸਮੇਂ ਗੁਰੂ ਜੀ ਵਾਪਸ ਆ ਗਏ। ਪਿੰਡ ਦੇ ਮੋਹਤਬਰ ਬੰਦਿਆਂ ਨੂੰ ਵਿਸ਼ਵਾਸ ਵਿੱਚ ਲੈ ਕੇ ਨੌਜਵਾਨਾਂ ਦਾ ਇੱਕ ਜਥਾ ਨਾਲ ਲਿਆ। ਪੂਰੀ ਪਰਖ ਪੜਚੋਲ ਤੋਂ ਬਾਅਦ ਇੱਕ ਦੋ ਪੱਥਰ ਅਜਿਹੀ ਥਾਂ ਤੋਂ ਉਖਾੜੇ ਗਏ, ਜਿਨ੍ਹਾਂ ਦੇ ਉਖੜਨ ਨਾਲ ਪਾਣੀ ਬਾਹਰ ਨਿਕਲਣ ਲੱਗ ਪਿਆ। ਪਾਣੀ ਲੈਣ ਵਾਲੇ ਲੋਕ ਇਕੱਠੇ ਹੋ ਗਏ। ਪਾਣੀ ਭਰ ਕੇ ਲੈ ਜਾਣ ਤੇ ਗੁਰੂ ਜੀ ਦਾ ਸ਼ੁਕਰਾਨਾ ਕਰਨ ਲੱਗੇ। ਜਦੋਂ ਵਲੀ ਕੰਧਾਰੀ ਨੂੰ ਇਸ ਦਾ ਪਤਾ ਲੱਗਾ ਤਾਂ ਉਹ ਬਹੁਤ ਗੁੱਸੇ ਹੋਇਆ, ਧਮਕੀਆਂ ਦਿੱਤੀਆਂ। ਗੁਰੂ ਸਾਹਿਬ ਜੀ ਵੱਲੋਂ ਸਮਝਾਉਣ ਤੇ ਹੌਲੀ-ਹੌਲੀ ਉਹ ਸ਼ਾਂਤ ਹੋ ਗਿਆ। ਕੁਝ ਸਮੇਂ ਤੋਂ ਬਾਅਦ ਸ਼ਰਮ ਦਾ ਮਾਰਿਆ ਵਲੀ ਕੰਧਾਰੀ ਵਾਪਸ ਕੰਧਾਰ ਵੱਲ ਚਲਾ ਗਿਆ। ਦੁਬਾਰਾ ਹਸਨ ਅਬਦਾਲ ਵੱਲ ਨਹੀਂ ਆਇਆ। ਗੁਰੂ ਮਹਿਮਾ ਦੇ ਬੜੇ ਸ਼ਬਦ ਨੇ, ਆਓ ਇੱਕ ਪੜ੍ਹ ਕੇ ਸਮਾਪਤੀ ਕਰੀਏ। ਕੱਚੋਂ ਕੰਚਨ ਭਇਓ ਸ਼ਬਦ ਗੁਰ ਸਰਬਣੈ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ। ਲੋਹੋਂ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ, ਪਾਹਣ ਮਾਣਕ ਕਰੈ ਗਿਆਨ ਗੁਰ ਕਹਿਓ ਵਿਚਾਰੈ। ਕਾਠੋਂ ਸ੍ਰੀਖੰਡ ਸਤਿਗੁਰ ਕੀਓ, ਦੁਖ ਦਰਦ ਤਿਨ ਕੇ ਗਿਆ। ਸਤਿਗੁਰ ਚਰਨ ਜਿਨ ਪਰਸਿਆ, ਸੇ ਪਸੂ ਪ੍ਰੇਤ ਸੁਰ ਨਰ ਭਇਆ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਸਾਖੀ ਹੋਰ ਤਰ੍ਹਾਂ ਦੀ ਸੀ ਤੇ ਅਸੀਂ ਹੋਰ ਤਰ੍ਹਾਂ ਬਣਾ ਕੇ ਰੱਖ ਦਿੱਤੀ ਹੈ। ਸੋ ਸੁਚੇਤ ਹੋਣ ਦੀ ਲੋੜ ਹੈ ਤਾਂ ਕਿ ਅਸੀਂ ਸੰਗਤਾਂ ਨੂੰ ਗੁੰਮਰਾਹ ਨਾ ਕਰੀਏ। ਹੋਈਆਂ ਭੁੱਲਾਂ ਲਈ ਖਿਮਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।